ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ 4 ਕੁ ਵੱਜਦੇ ਨੇ ਤੇ ਸਾਰਿਆਂ ਨੂੰ ਜਿਹੜੀ ਭੁੱਖ ਆ ਉਹ ਲੱਗਣੀ ਸਟਾਰਟ ਹੋ ਜਾਂਦੀ ਹੈ ਤੇ ਫਿਰ ਉਦੋਂ ਦਿਲ ਕਰਦਾ ਹੈ ਕੁਛ ਨਾ ਕੁਛ ਚਟਪਟਾ ਖਾਣ ਨੂੰ। ਸੋ ਤੁਹਾਡੇ ਉਹੀ ਚਟਪਟੇ ਸਵਾਦ ਵਾਸਤੇ ਮੈਂ ਲੈ ਕੇ ਆਈ ਹਾਂ ਜੀ ਚਟਪਟਾ ਜਿਹਾ pasta. ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਵੈਜੀਟੇਬਲ pasta. ਇਹ ਨਾ ਕਿਉਂਕਿ ਇਹ ਅਨਹੈਲਦੀ ਚੀਜ਼ ਆ, ਕਦੀ ਕਦਾਈ ਖਾ ਲੈਣਾ ਚਾਹੀਦਾ। ਸੋ ਕਦੀ ਕਦਾਈ ਆਪਣੇ ਬੱਚਿਆਂ ਨੂੰ ਵੀ ਖਵਾਓ ਤੇ ਉਹਨਾਂ ਨੂੰ ਵੀ ਖੁਸ਼ ਕਰੋ। ਸੋ ਇਹ ਆਪਾਂ pasta ਹੈਲਦੀ ਵੇ ਦੇ ਨਾਲ ਬਣਾਵਾਂਗੇ, ਵੈਜੀਟੇਬਲਸ ਦੇ ਨਾਲ ਬਣਾਵਾਂਗੇ। ਸੋ ਜੀ ਮੇਰੇ ਕੋਲ ਆ ਸੈਮੀ ਪੈਨੀ pasta ਜਿਹੜਾ ਵਾ ਉਹ ਹੈਗਾ ਸੀਗਾ। ਸੋ ਇਹ ਜਿਹੜਾ ਆ ਜੀ ਇਹ ਵੀਟ pasta ਮੇਰੇ ਕੋਲ ਅਵੇਲੇਬਲ ਆ। ਸੋ ਇਹ ਵਾਲਾ pasta ਆਪਾਂ ਲੈ ਲਿਆ ਹੈ ਜੀ। ਆਪਾਂ 5 ਤੋਂ 6 ਜਾਣਿਆਂ ਵਾਸਤੇ ਬਣਾਵਾਂਗੇ pasta. ਸੋ ਇਹਦੇ ਵਿੱਚ ਸਾਰਾ ਕੁਝ ਦਿੱਤਾ ਹੁੰਦਾ ਆ। ਵੈਸੇ ਤੇ ਸਾਰਿਆਂ ਨੂੰ ਪਤਾ ਹੀ ਆ ਕਿ ਕਿਵੇਂ ਆਪਾਂ pasta ਬਣਾਉਣਾ ਹੈ, ਪਰ ਫਿਰ ਵੀ ਮੈਂ ਸਟੈਪ ਬਾਏ ਸਟੈਪ ਤੁਹਾਨੂੰ ਸਾਰਿਆਂ ਨੂੰ ਦੱਸੂੰਗੀ। ਸੋ ਜਿੰਨਾ ਕੁ ਮੈਂ pasta ਬਣਾਉਣਾ ਸੀਗਾ ਜੀ, ਉਹ ਮੈਂ pasta ਆਪਣਾ ਕੱਢ ਕੇ ਸਾਈਡ 'ਤੇ ਰੱਖ ਲਿਆ। ਇੱਕ ਮੈਂ ਪਤੀਲੇ ਦੇ ਵਿੱਚ ਜਿਹੜਾ ਉਹ ਪਾਣੀ ਗਰਮ ਕਰਨ ਵਾਸਤੇ ਰੱਖ ਲਿਆ ਆ। ਪਾਣੀ ਨੂੰ ਜਦੋਂ ਇੱਕ ਬੋਇਲ ਆਇਆ ਤੇ ਆਪਾਂ ਜਿਹੜਾ ਆਪਣਾ pasta ਹੀ ਉਹ ਵਿੱਚ ਪਾਇਆ ਤੇ ਵਿੱਚ ਹੀ ਆਪਾਂ ਪਾਤਾ ਨਮਕ, ਥੋੜ੍ਹਾ ਜਿਹਾ ਪਾ ਦੇਣਾ ਤੇਲ, ਤਾਂ ਜੋ ਜਿਹੜਾ ਸਾਡਾ pasta ਆ ਉਹ ਕੱਲਾ ਕੱਲਾ ਰਵੇ, pasta ਜਿਹੜਾ ਉਹ ਜੁੜੇ ਨਾ, ਉਹਦੇ ਵਾਸਤੇ ਆਪਾਂ ਨਮਕ ਤੇ ਤੇਲ ਜਿਹੜਾ ਉਹ ਪਾਉਣਾ ਹੁੰਦਾ ਆ। ਸੋ ਇੱਕ ਸਾਈਡ 'ਤੇ ਮੇਰੀਆਂ ਜਿਹੜੀਆਂ ਵੈਜਿਸ ਸੀਗੀਆਂ ਉਹ ਕੱਟੀਆਂ ਪਈਆਂ ਸੀ। ਇੱਥੇ ਆਪਾਂ ਟਮਾਟਰ ਲਏ ਆ, ਪਿਆਜ਼ ਲਏ ਆ, ਇਕੁਅਲ ਕੁਆਂਟਿਟੀ ਦੇ ਵਿੱਚ ਮੈਂ ਦੋਨੋਂ ਚੀਜ਼ਾਂ ਲਈਆਂ ਨੇ ਐਂਡ ਦੇਸੀ ਘਿਓ ਦੇ ਵਿੱਚ ਆਪਾਂ ਇਹ pasta ਬਣਾਵਾਂਗੇ। ਉਹਦੇ ਵਿੱਚ ਮੈਂ ਜਿਹੜਾ ਆਪਣਾ ਫਲੇਮ ਹੈਗਾ ਆ ਗੈਸ ਦਾ, ਉਹਨੂੰ ਹਾਈ ਫਲੇਮ ਦੇ ਵਿੱਚ ਹੀ ਰੱਖ ਕੇ ਆਪਾਂ ਜਿਹੜੀਆਂ ਸਾਰੀਆਂ ਸਬਜ਼ੀਆਂ ਨੂੰ ਪਕਾਉਣਾ ਹੈ। ਨਾਲ ਦੀ ਨਾਲ ਮੈਂ ਇਹਦੇ ਵਿੱਚ ਮਸ਼ਰੂਮ ਪਾ ਦਿੱਤੇ। ਜਿਹੜੀਆਂ ਜਿਹੜੀਆਂ ਸਬਜ਼ੀਆਂ ਤੁਹਾਡੇ ਕੋਲ ਅਵੇਲੇਬਲ ਨੇ, ਤੁਸੀਂ ਸਾਰੀਆਂ ਸਬਜ਼ੀਆਂ ਪਾ ਸਕਦੇ। ਐ ਨਹੀਂ ਹੈਗਾ ਕਿ ਪਾਸਤੇ ਦੇ ਵਿੱਚ ਇਹ ਸਬਜ਼ੀ ਨਹੀਂ ਪਾਉਣੀ, ਉਹ ਨਹੀਂ ਪਾਉਣੀ। ਜਿੰਨੀਆਂ ਵੀ ਵੈਜੀਟੇਬਲ ਆਪਾਂ ਪਾਵਾਂਗੇ, ਮੈਨੂੰ ਲੱਗਦਾ ਕਿ ਓਨਾ ਹੀ ਜਿਹੜਾ pasta ਸਾਡਾ ਵਧੀਆ ਬਣੂਗਾ, ਹੈਲਦੀ ਬਣੂਗਾ, ਕਿਉਂਕਿ ਵੈਸੇ ਤਾਂ ਬੱਚੇ ਜਿਹੜੇ ਸਬਜ਼ੀਆਂ ਖਾਂਦੇ ਨਹੀਂ ਹੈਗੇ। ਇਹ ਪਾਸਤੇ ਦੇ ਵਿੱਚ ਜਿਹੜੀਆਂ ਸਬਜ਼ੀਆਂ ਵਾ ਉਹਨਾਂ ਦਾ ਟੇਸਟ ਇਨਹਾਂਸ ਹੋ ਜਾਂਦਾ ਹੈ ਅਤੇ ਜਿਹੜੇ ਸਾਡੇ ਬੱਚੇ ਉਹ ਸਬਜ਼ੀਆਂ ਵੀ ਖਾ ਲੈਂਦੇ ਨੇ। ਸੋ ਇੱਥੇ ਮੇਰੇ ਕੋਲ ਕੈਪਸੀਕਮ ਵੀ ਹੈਗੀ ਸੀ, ਆਪਾਂ ਕੈਪਸੀਕਮ ਵੀ ਪਾ ਦਿੱਤੀ। ਪਹਿਲਾਂ ਆਪਾਂ ਥੋੜ੍ਹਾ ਥੋੜ੍ਹਾ ਸੇਕ ਜਿਹੜਾ ਵਾ ਉਹ ਮਸ਼ਰੂਮ ਨੂੰ, ਟਮਾਟਰ ਅਤੇ ਪਿਆਜ਼ ਨੂੰ ਲਵਾ ਲਿਆ ਸੀਗਾ। ਹੁਣ ਇੱਥੇ ਬਰੀਕ ਬਰੀਕ ਮੇਰੇ ਕੋਲ ਗਾਜਰਾਂ ਵੀ ਹੈਗੀਆਂ ਆ ਕੱਟੀਆਂ ਪਈਆਂ। ਸੋ ਆਪਾਂ ਇਹਦੇ ਵਿੱਚ ਜਿਹੜੀਆਂ ਗਾਜਰਾਂ ਹੈਗੀਆਂ ਉਹ ਵੀ ਪਾ ਦੇਣੀਆਂ ਔਰ ਸਾਰੀਆਂ ਚੀਜ਼ਾਂ ਨੂੰ ਆਪਾਂ ਹਾਈ ਫਲੇਮ ਦੇ ਉੱਪਰ ਰੱਖ ਕੇ ਪਕਾਵਾਂਗੇ। ਇੱਕ ਸਾਈਡ 'ਤੇ ਜਿਹੜਾ ਆ ਜੀ ਆਪਣਾ pasta ਪਿਆ ਆ, ਪਾਸਤੇ ਨੂੰ ਆਪਾਂ ਬੋਇਲ ਹੋਣ ਲਈ ਛੱਡ ਦੇਣਾ ਆ। ਇਹਨੂੰ ਵਿੱਚੋਂ ਵਿੱਚੋਂ ਹਿਲਾ ਕੇ ਵੇਖਦੇ ਰਹਿਣਾ। 3 ਤੋਂ 4 ਬੋਇਲ ਆਉਣ ਤੱਕ ਜਿਹੜਾ pasta ਆਪਾਂ ਪਕਾਵਾਂਗੇ। ਪਾਸਤੇ ਨੂੰ ਆਪਾਂ ਕਿੱਦਾਂ ਦੇਖਣਾ ਆ ਕਿ ਪੱਕ ਗਿਆ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਇਹਨੂੰ ਆਪਾਂ 100% ਨਹੀਂ ਪਕਾਉਣਾ ਹੁੰਦਾ, ਇਹਨੂੰ ਆਪਾਂ 80% ਪਕਾਉਣਾ ਹੁੰਦਾ ਆ ਐਂਡ 10% ਇਹਨੂੰ ਆਪਾਂ ਜਿਹੜਾ ਆ ਉਹ ਸਟੀਮ ਦੇ ਕੇ ਪਕਾਉਣਾ ਹੁੰਦਾ ਹੈ। ਸੋ ਦੇਖੋ ਜੀ, ਮੇਰਾ pasta ਜਿਹੜਾ ਚਮਚੇ ਦੇ ਨਾਲ ਆਰਾਮ ਦੇ ਨਾਲ ਕੱਟਿਆ ਜਾਣ ਡਿਆ, ਇਹਦਾ ਮਤਲਬ ਕਿ ਜਿਹੜਾ ਸਾਡਾ pasta ਵਾ ਉਹ 80% ਜਿਹੜਾ ਪੱਕ ਗਿਆ ਵਾ। ਉਸ ਤੋਂ ਬਾਅਦ ਜਿਹੜਾ ਗੈਸ ਦਾ ਫਲੇਮ ਮੈਂ ਬੰਦ ਕਰਕੇ ਇਹਨੂੰ ਸਟੀਮ ਦੇਣ ਵਾਸਤੇ ਰੱਖ ਲਿਆ ਸੀਗਾ ਤੇ 10% ਜਿਹੜਾ ਉਹ ਪੱਕ ਗਿਆ। ਹੁਣ ਇਹਨੂੰ ਆਪਾਂ ਜਿਹੜਾ ਇਹਦਾ ਪਾਣੀ ਹੈਗਾ ਸਟ੍ਰੇਨ ਕਰ ਲਿਆ ਆ ਐਂਡ ਜਿਹੜਾ ਬਾਕੀ ਦਾ pasta 10% ਸਾਡਾ ਰਹਿ ਗਿਆ, ਉਹ ਜਦੋਂ ਅਸੀਂ ਸਬਜ਼ੀਆਂ ਦੇ ਵਿੱਚ ਪਾਵਾਂਗੇ, ਉਹ ਵਾਲੀ ਹੀਟ ਦੇ ਨਾਲ ਇਹਨੂੰ ਪੱਕ ਜਾਣਾ। ਸੋ ਇੱਥੇ ਮੇਰੇ ਕੋਲ ਪਾਸਤੇ ਦੀਆਂ souces ਪਈਆਂ ਨੇ। ਸੋ souces ਤੁਹਾਨੂੰ ਮੈਂ ਦਿਖਾ ਦਿੱਤੀਆਂ ਨੇ। ਸੋ ਤੁਸੀਂ ਵੀ ਇਹ ਜਿਹੜੀਆਂ souces ਦੇ ਨਾਲ ਮੈਂ ਫਸਟ ਟਾਈਮ ਟਰਾਈ ਕੀਤਾ ਸੀ, ਬਹੁਤ ਹੀ ਟੇਸਟੀ pasta ਬਣਦਾ ਆ। ਸੋ ਤੁਸੀਂ ਵੀ ਇਹ ਵਾਲੀਆਂ souces ਜਿਹੜੀਆਂ ਔਨਲਾਈਨ ਕਿਤੋਂ ਵੀ ਮੰਗਾ ਸਕਦੇ ਹੋ। ਸੋ ਇੱਥੇ ਦੇਖੋ, ਸਾਡੀਆਂ ਜਿਹੜੀਆਂ ਵੈਜੀਟੇਬਲ ਸੀਗੀਆਂ, ਉਹ ਆਲਮੋਸਟ 70% ਕੁੱਕ ਹੋ ਗਈਆਂ ਸੀਗੀਆਂ। ਤੁਸੀਂ ਚਾਹੋ ਤਾਂ ਇਹਨੂੰ 50% ਕੁੱਕ ਹੀ ਰੱਖ ਸਕਦੇ ਹੋ, ਲੇਕਿਨ ਬੱਚਿਆਂ ਨੇ ਖਾਣਾ ਹੋਵੇ ਤੇ ਤੁਸੀਂ ਇਹਨੂੰ 70 ਟੂ 80% ਜਿਹੜਾ ਕੁੱਕ ਕਰ ਸਕਦੇ ਹੋ। ਸੋ ਇਹਦੇ ਵਿੱਚ ਜਿਹੜੀਆਂ ਹਾਫ ਹਾਫ souces ਆ, ਉਹ ਮੈਂ ਪਾ ਦਿੱਤੀਆਂ ਨੇ। Sauces ਜਿਹੜੀਆਂ ਪਾਉਣੀਆਂ ਨੇ, ਤੁਸੀਂ ਆਪਣੇ ਪਾਸਤੇ ਦੀ ਕੁਆਂਟੀਟੀ ਦੇ ਹਿਸਾਬ ਦੇ ਨਾਲ ਪਾਉਣੀਆਂ ਨੇ। ਦੋ ਤਰੀਕੇ ਦੀਆਂ ਮੇਰੇ ਕੋਲ ਇੱਥੇ souces available ਸੀਗੀਆਂ। ਸੋ ਦੋਨੋਂ ਤਰ੍ਹਾਂ ਦੀਆਂ ਜਿਹੜੀਆਂ souces ਆ, ਉਹ ਮੈਂ ਪਾ ਲਈਆਂ ਸੀਗੀਆਂ। ਸੋ ਜਦੋਂ ਆਪਣੀਆਂ souces ਆਪਾਂ ਪਾ ਲਈਆਂ, ਉਹ ਰਲ ਗਈਆਂ ਤੇ ਆਪਣਾ ਜਿਹੜਾ pasta ਹੈਗਾ ਵਾ, ਆਪਾਂ ਉਹ ਵੀ ਪਾ ਦਿੱਤਾ। ਇਹਨੂੰ ਚੰਗੀ ਤਰ੍ਹਾਂ ਇੱਕ ਮਿਕਸ ਆਪਾਂ ਦੇ ਲੈਣਾ ਔਰ ਤੁਸੀਂ ਦੇਖਿਓ ਕਿ ਪਾਸਤੇ ਦਾ ਕਲਰ ਜਿਹੜਾ ਕਿੰਨਾ ਸੋਹਣਾ ਰੈੱਡ ਕਲਰ ਪਾਸਤੇ ਦਾ ਆ ਜਾਣਾ। ਔਰ ਜਿੰਨਾ ਇਹ ਇੱਥੇ ਦੇਖਣ 'ਚ ਤੁਹਾਨੂੰ ਟੇਸਟੀ ਲੱਗ ਰਿਹਾ ਆ, ਓਨਾ ਹੀ ਇਹ ਖਾਣ ਦੇ ਵਿੱਚ ਵੀ ਟੇਸਟੀ ਸੀਗਾ। ਸੋ ਇਹਦੇ ਵਿੱਚ ਆਪਾਂ ਨੂੰ ਐਕਸਟਰਾ ਕੁਛ ਵੀ ਪਾਉਣ ਦੀ ਲੋੜ ਨਹੀਂ ਆ। ਸਿਰਫ ਮੈਂ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਨਮਕ ਸੀਗਾ, ਉਹ ਜ਼ਰੂਰ ਐਡ ਕੀਤਾ ਸੀਗਾ। ਐਕਸਟਰਾ ਜਿਹੜੀਆਂ ਚੀਜ਼ਾਂ ਪਾਉਣੀਆਂ ਨੇ, ਉਹ ਆਪਾਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹਾਂ। ਇਹਦੇ ਵਿੱਚ ਤੁਸੀਂ ਚਿਲੀ ਫਲੇਕਸ ਐਡ ਕਰ ਸਕਦੇ ਹੋ, ਔਰੀਗੈਨੋ ਐਡ ਕਰ ਸਕਦੇ ਹੋ। ਕਾਲੀ ਮਿਰਚ ਜ਼ਰੂਰ ਐਡ ਕਰਨੀ ਇਹਦੇ ਵਿੱਚ, ਥੋੜ੍ਹੀ ਜਿਹੀ ਕਾਲੀ ਮਿਰਚ ਵੀ ਮੈਂ ਐਡ ਕੀਤੀ ਸੀਗੀ, ਮੈਂ ਦੱਸਣਾ ਭੁੱਲ ਗਈ ਤੁਹਾਨੂੰ। ਸੋ ਜਿਹੜੇ ਬਾਕੀ ਦੇ ਔਰੀਗੈਨੋ ਐਂਡ ਚਿਲੀ ਫਲੇਕਸ ਸੀਗੀਆਂ, ਉਹ ਮੈਂ ਆਪਣੇ ਜਿੰਨਾ ਕੁ ਕਿਸੇ ਨੂੰ ਲੋੜ ਆ, ਉਹਦੇ ਹਿਸਾਬ ਦੇ ਨਾਲ ਆਪਾਂ ਪਾਏ ਸੀਗੇ। ਸੋ ਇੱਥੇ ਦੇਖੋ ਜੀ, ਮੈਂ ਔਰੀਗੈਨੋ ਐਡ ਕਰ ਰਹੀ ਹਾਂ। ਸੋ ਔਰੀਗੈਨੋ ਐਡ ਕੀਤਾ, ਚਿਲੀ ਫਲੇਕਸ ਐਡ ਕੀਤੀ ਐਂਡ ਉੱਪਰ ਟੌਪਿੰਗ ਕੀਤੀ ਆਪਾਂ ਸੌਸ ਦੀ ਤੇ ਆਪਣਾ ਜਿਹੜਾ pasta ਸੀਗਾ, ਖਾਣ ਵਾਸਤੇ ਬਿਲਕੁਲ ਹੀ ਤਿਆਰ ਸੀਗਾ। ਬਹੁਤ ਹੀ ਜ਼ਿਆਦਾ ਟੇਸਟੀ pasta ਬਣਿਆ ਸੀਗਾ। ਤੁਸੀਂ ਵੀ ਇਹ souces ਮੰਗਵਾਓ, ਔਨਲਾਈਨ ਮੰਗਵਾਓ, ਚਾਹੇ ਕਿਸੇ ਵੀ ਸਟੋਰ ਤੋਂ souces pick ਕਰੋ। ਪਹਿਲੇ ਜਿਹੜੀ ਮੈਂ ਵੀਡੀਓ ਪਾਈ ਸੀਗੀ, ਉਹ ਮੈਂ ਕਰੀਮੀ pasta ਹੋਮਮੇਡ ਕਿੱਦਾਂ ਵਾਈਟ ਸੌਸ pasta ਬਣਾਉਣਾ ਆ ਔਰ ਉਹ ਵਾਲੀ ਵੀਡੀਓ ਪਾਈ ਸੀਗੀ, ਰੈੱਡ ਸੌਸ ਪਾਸਤੇ ਦੀ ਵੀ ਵੀਡੀਓ, ਐਂਡ ਅੱਜ ਜਿਹੜੀਆਂ ਹੈਗੀਆਂ ਨੇ ਰੈਡੀਮੇਡ souces ਦੇ ਨਾਲ pasta ਆਪਾਂ ਕਿੱਦਾਂ ਰੈਡੀ ਕਰਨਾ ਹੈ, ਉਹ ਵਾਲੀ ਵੀਡੀਓ ਪਾਈ ਆ। ਸੋ ਤੁਹਾਨੂੰ ਜਿਹੜੀ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਇਓ ਜਿਨ੍ਹਾਂ ਨੇ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਫਰੈਂਡਸ ਦੇ ਵਿੱਚ ਵੀ ਜ਼ਰੂਰ ਇਹਨੂੰ ਸ਼ੇਅਰ ਕਰਿਓ ਤਾਂ ਜੋ ਉਹ ਵੀ ਨਵੀਆਂ ਨਵੀਆਂ ਡਿਸ਼ਿਸ ਜਿਹੜੀਆਂ ਵੇਖ ਸਕਣ। Thank you.